ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚਾ ਸਿੱਖ ਜਗਤ ਇਨ੍ਹੀਂ ਦਿਨੀਂ ਚੌਥੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਕਾ ਗੁਰਤਾ ਗੱਦੀ ਦਿਵਸ, ਤੀਸਰੇ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਕਾ ਜੋਤੀ ਜੋਤ ਦਿਵਸ ਦੀ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਮਨਾ ਰਿਹਾ ਹੈ। ਇਸ ਦੇ ਸਬੰਧ ਵਿੱਚ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਲਸਾ ਕਾਲਜ ਦੇ ਸਰਦਾਰ ਸੁੰਦਰ ਸਿੰਘ ਮਜੀਠੀਆ ਹਾਲ ਦੇ ਵਿੱਚ ਸਤਿਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕੇ ਜੀਵਨ ਬਾਰੇ, ਗੁਰੂ ਕੀ ਬਾਣੀ ਬਾਰੇ ਸੈਮੀਨਾਰ ਰੱਖਿਆ ਗਿਆ ਹੈ। ਬਹੁਤ ਸੁੰਦਰ ਵਿਚਾਰ ਬੁਲਾਰਿਆਂ ਕੋਲੋਂ ਸੁਣਨ ਨੂੰ ਪ੍ਰਾਪਤ ਹੋ ਰਹੇ ਨੇ। ਵਿਦਿਆਰਥੀਆਂ ਦੇ ਸਿੱਖਣ ਵਾਸਤੇ ਵੀ ਬਹੁਤ ਕੁਝ ਹੈ। ਜਿੰਨਾ ਕੁਝ ਵੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਵਿੱਚ ਆਪਾਂ ਕਹੀਏ ਓਨਾ ਥੋੜ੍ਹਾ ਹੈ, ਪਰ ਫਿਰ ਵੀ ਕਦੇ ਅੰਤ ਨਹੀਂ ਪਾਇਆ ਜਾ ਸਕਦਾ। ਸਤਿਗੁਰੂ ਜੀ ਕਿਰਪਾ ਕਰਨ ਸਮੁੱਚੀਆਂ ਸੰਗਤਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸਾਏ ਮਾਰਗ ਤੇ ਚੱਲਣ ਦਾ, ਗੁਰੂ ਕੇ ਉਪਦੇਸ਼ਾਂ ਦੇ ਧਾਰਨੀ ਬਣਨ ਦਾ ਬਲ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਤਿਨਾਂ ਦਾ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਰੂਪ ਦੇ ਵਿੱਚ ਖਾਲਸਾ ਪੰਥ ਜੋਤੀ ਜੋਤ ਉਹ ਦਿਵਸ ਮਨਾ ਰਿਹਾ ਸੋਲਾਂ, ਸਤਾਰਾਂ ਤੇ ਅਠਾਰਾਂ ਸੈਪਟੰਬਰ ਨੂੰ ਪਵਿੱਤਰ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਦਿਵਸ ਗੁਰਿਆਈ ਸਤਿਗੁਰੂ ਜੀ ਨੂੰ ਬਖਸ਼ਿਸ਼ ਕੀਤੀ ਸੀ, ਉਹ ਵੀ ਗੋਇੰਦਵਾਲ ਦੀ ਧਰਤੀ ਤੇ। ਪਰ ਉਹ ਤੇਰਾਂ ਤੇ ਚੌਦਾਂ ਤਰੀਕ ਨੂੰ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਰੂਪ ਦੇ ਵਿੱਚ ਗੁਰਤਾ ਗੱਦੀ ਦਿਵਸ ਉਹ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਮਨਾਈ ਜਾਊਗੀ। ਤੇਰਾਂ ਨੂੰ ਰਾਤ ਦੇ ਵੀ ਦੀਵਾਨ ਰੱਖੇ ਆ ਨਿਰਧਾਰਤ ਰਾਗਾਂ ਦੇ ਵਿੱਚ, ਵੱਖ-ਵੱਖ ਜਿਹੜੇ ਕੀਰਤਨੀ ਉਹ ਕੀਰਤਨ ਕਰਨਗੇ। ਚੌਦਾਂ ਨੂੰ ਵੀ ਸਮਾਗਮ ਚੱਲਣਗੇ ਤੇ ਚੌਦਾਂ ਨੂੰ ਸਾਡੀ ਇੱਕ ਪਰੰਪਰਾ ਆ, ਉਹ ਗੋਇੰਦਵਾਲ ਦੀ ਧਰਤੀ ਤੇ ਵੀ ਗੁਰਤਾ ਗੱਦੀ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਦਿਹਾੜਾ ਮਨਾਇਆ ਜਾਂਦਾ। ਤੇ ਸੋਲਾਂ, ਸਤਾਰਾਂ ਤੇ ਅਠਾਰਾਂ ਨੂੰ ਉਹ ਵੱਡੇ ਜਿਹੜੇ ਆ ਉਹ ਕੀਰਤਨ ਦਰਬਾਰ ਵਿੱਚ ਕਥਾ ਦੇ ਰੂਪ ਦੇ ਵਿੱਚ, ਨਗਰ ਕੀਰਤਨਾਂ ਦੇ ਰੂਪ ਦੇ ਵਿੱਚ ਉਹ ਵੀ ਸਾਰੇ ਜਿਹੜੇ ਆ ਉਹ ਖਾਲਸੇ ਪੰਥ ਨੇ ਮਨਾਉਣੇ ਆ। ਸੋ ਉਹਨਾਂ ਦੇ ਪ੍ਰੋਗਰਾਮ ਉਲੀਕੇ ਆ। ਹੁਣ ਪਹਿਲੀ ਤਰੀਕ ਨੂੰ ਬਾਸਰ ਕੇ ਗਿੱਲਾਂ, ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਦਾ ਪਵਿੱਤਰ ਸਥਾਨ ਹੈ, ਉੱਥੋਂ ਨਗਰ ਕੀਰਤਨ ਸਵੇਰੇ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਇੱਦਾਂ ਹੀ ਵੱਖ-ਵੱਖ ਸਥਾਨਾਂ ਤੋਂ ਇਹ ਜਿਹੜੇ ਆ ਨਗਰ ਕੀਰਤਨ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਸਮਰਪਿਤ ਉਹ ਜਿਹੜੇ ਤੇ ਬਾਕੀ ਸ਼ਤਾਬਦੀ ਸਾਰੀ ਸਾਰੇ ਖਾਲਸਾ ਪੰਥ ਨੇ ਵੱਡੇ ਰੂਪ ਦੇ ਵਿੱਚ ਮਨਾਉਣੀ।
ਇਹ ਬੱਚੇ ਨੂੰ ਜਿਹੜੇ ਵਜ਼ੀਫੇ ਦਿੱਤੇ ਗਏ ਸਰ ਤੁਹਾਨੂੰ।
ਇਹ ਬੱਚੇ ਜਿਹੜੇ ਧਾਰਮਿਕ ਤੌਰ ਤੇ ਵੱਡੀਆਂ ਉਪਲਬਧੀਆਂ ਪ੍ਰਾਪਤ ਕਰਦੇ ਉਹਨਾਂ ਨੂੰ ਦਿੱਤੇ ਜਾਂਦੇ ਆ।
ਤਾਂ ਜੀ ਸਿੱਖ ਪੰਥ ਅੱਗੇ ਚੁਣੌਤੀਆਂ ਜਿਹੜੀਆਂ ਕਿ ਕਾਫੀ ਜ਼ਿਆਦਾ ਵੱਧ ਗਈਆਂ, ਇੱਕ ਤਾਂ ਧਰਮ ਪਰਿਵਰਤਨ ਨੂੰ ਲੈ ਕੇ ਤੇ ਇੱਕ ਜਿਹੜੇ ਕਿ ਪਤਿਤ ਪੁਣੇ ਨੂੰ ਲੈ ਕੇ ਆਪਣੀ ਚੁਣੌਤੀਆਂ ਨੇ, ਉਹਨੂੰ ਪਾਰ ਪਾਉਣ ਵਾਸਤੇ।
ਦੇਖੋ, ਆਹ ਧਰਮ ਪਰਿਵਰਤਨ ਦਾ ਤੁਸੀਂ ਦੇਖ ਰਹੇ ਆ, ਪਿੱਛੇ ਕੁੱਟ-ਕੁੱਟ ਕੇ ਪਾਸਟਰਾਂ ਨੇ ਇੱਕ ਬੰਦਾ ਹੀ ਮਾਰ ਦਿੱਤਾ।
ਇਹ ਮੈਂ ਸਮਝਦਾ ਜਿਹੜੀਆਂ ਮਨੁੱਖੀ ਤਲ ਤੇ ਜਿਹੜੀਆਂ ਜੁਗਤੀਆਂ ਬਿਰਤੀਆਂ ਆ, ਇਹ ਬਹੁਤ ਚਿਰ ਨਹੀਂ ਚੱਲਦੀਆਂ ਹੁੰਦੀਆਂ, ਨਾ ਕੋਈ ਲਾਲਚ ਨਾ, ਨਾ ਕੋਈ ਡਰ ਨਾ। ਇਹ ਤਾਂ ਗੁਰਾਂ ਦੀ ਪਵਿੱਤਰ ਧਰਤੀ ਆ। ਇਹ ਠੀਕ ਆ ਬਈ ਯਤਨ ਕਰਦੇ ਆ, ਪਰ ਮੇਰਾ ਆਪਣਾ ਮੰਨਣਾ ਆ ਬਈ ਕਈ ਵਾਰੀ ਆਪਾਂ ਉਸ ਗੱਲ ਨੂੰ ਚੱਕੇ ਨਾ ਦਿੰਨੇ, ਉਹਦਾ ਅਸਰ ਨਹੀਂ ਓਨਾ ਹੁੰਦਾ। ਠੀਕ ਹੈਗਾ ਅਸਰ, ਪਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਇਹ ਲਈ ਵੀ ਯਤਨਸ਼ੀਲ ਹਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।